ਗੁਰੂ ਸਾਹਿਬ ਨੇ ਸਾਨੂੰ ਕਿਸ ਚੀਜ਼ ਦੇ ਨਾਲ ਜੋੜਿਆ ਸੀ ਜਾਂ ਗੁਰੂ ਸਾਹਿਬ ਦਾ ਸਿਧਾਂਤ ਕੀ ਸੀ?
ਸਮਾਜ ਵਿੱਚ ਇੱਥੇ ਪ੍ਰਮੋਟ ਕੀਤਾ ਗਿਆ, ਉਹਨਾਂ ਦੇ ਡੇਰੇ ਚਲਾਏ ਗਏ ਤੇ ਉਸ ਡੇਰੇ ਤੋਂ ਬਾਅਦ ਦੂਜਾ ਡੇਰਾ, ਦੂਜੇ ਡੇਰੇ ਤੋਂ ਬਾਅਦ ਤੀਜਾ ਡੇਰਾ।
ਹੂੰ
ਇਸ ਤਰ੍ਹਾਂ ਇਹ ਡੇਰਿਆਂ ਦੀ ਸ਼ੁਰੂਆਤ ਜਿਹੜੀ ਹੈ, ਇਹ ਦੇਣ ਜਿਹੜੀ ਹੈ ਅੰਗਰੇਜ਼ਾਂ ਦੀ ਦੇਣ ਹੈ ਤੇ ਸਿੱਖ ਕੌਮ ਨੂੰ ਕਮਜ਼ੋਰ ਕਰਨ ਵਾਸਤੇ, ਵੱਖ-ਵੱਖ ਧੜਿਆਂ 'ਚ ਵੰਡਣ ਵਾਸਤੇ ਸੀ।
ਹੂੰ
ਉਹ ਇਸ ਚਾਲ 'ਚ ਕਾਮਯਾਬ ਹੋਏ ਹੈ। ਰਾਧਾ ਸਵਾਮੀਆਂ ਦਾ ਡੇਰਾ ਵੀ ਉੱਥੋਂ ਸ਼ੁਰੂ ਹੁੰਦਾ ਹੈ,
ਹੂੰ
ਇਹਦਾ ਜੋੜ ਵੀ ਉੱਥੇ ਜੁੜਦਾ ਜਾ ਕੇ।
ਜੀ
ਔਰ ਉਸ ਤੋਂ ਬਾਅਦ ਨਾਨਕਸਰ ਵਾਲਿਆਂ ਦੀ ਗੱਲ ਕਰੀਏ ਤੇ ਇਹ ਵੀ ਡੇਰਾ ਵਾ ਉੱਥੋਂ ਸ਼ੁਰੂ ਹੁੰਦਾ।
ਹੂੰ
ਮੱਥਾ ਟੇਕਦੇ ਹਾਂ ਗੁਰਦੁਆਰਾ ਸਾਹਿਬ ਜਾ ਕੇ, ਕੜਾਹ ਪ੍ਰਸ਼ਾਦ ਦੀ ਦੇਗ, ਇਹ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ।
ਹੂੰ ਬਿਲਕੁਲ।
ਪਰ ਜਦੋਂ ਇਹਨਾਂ ਥਾਵਾਂ ਤੇ ਜਾਂਦੇ ਹਾਂ, ਸਾਨੂੰ ਕਲੀਅਰ ਪਤਾ ਲੱਗਦਾ ਕਿ ਅਸੀਂ ਇਹਨਾਂ ਥਾਵਾਂ ਤੇ ਕੜਾਹ ਪ੍ਰਸ਼ਾਦ ਦੀ ਦੇਗ ਸਾਨੂੰ ਨਹੀਂ ਮਿਲਦੀ। ਜਦੋਂ ਸਭ ਕੁਝ ਤੁਹਾਨੂੰ ਪਤਾ ਲੱਗ ਗਿਆ ਕਿ ਗੁਰੂ ਨਾਨਕ ਦੀ ਵਿਚਾਰਧਾਰਾ ਦੇ ਉਲਟ ਸਭ ਕੁਝ ਹੋ ਰਿਹਾ ਹੈ,
ਜਦੋਂ ਸਾਨੂੰ ਇਹ ਲੱਗਦਾ ਕਿ ਉੱਥੇ ਵੀ ਤਾਂ ਗੁਰਬਾਣੀ ਪੜ੍ਹੀ ਜਾ ਰਹੀ ਹੈ, ਪਰ ਗੁਰਬਾਣੀ ਪੜ੍ਹਨੀ ਉਹਨਾਂ ਦੀ ਮਜਬੂਰੀ ਆ।
ਹੂੰ ਉਹ ਮਜਬੂਰੀ ਹੈ।
ਅੱਜ ਤੁਸੀਂ ਗੁਰਬਾਣੀ ਦਾ ਥੋੜਾ ਜਿਹਾ ਆਸਰਾ ਛੱਡ ਦਿਓ, ਤੁਸੀਂ ਕਹੋ ਕਿ ਆਪਾਂ ਗੁਰੂ ਨੂੰ ਨਹੀਂ ਮੰਨਦੇ, ਉੱਥੋਂ ਗੁਰੂ ਨੂੰ ਵੀ ਉਹਨਾਂ ਨੂੰ ਪਾਸੇ ਕਰਨ ਲੱਗਿਆ ਮਿੰਟ ਲੱਗਣਾ।
ਤੁਹਾਡੀ ਡਿਊਟੀ ਹੈ ਕਿਰਪਾਨਾਂ ਛਡਾ ਕੇ ਇਹਨਾਂ ਦੇ ਹੱਥ ਵਿੱਚ ਮਾਲਾ ਫੜਾ ਦਿਓ। ਜਿਹੜੇ ਜੋਤਸ਼ੀ ਆ, ਜਿਹੜੇ ਆਉਣ ਵਾਲਾ ਭਵਿੱਖ ਦੱਸਦੇ ਆ, ਜਿਹੜੇ ਲੋਕਾਂ ਨੂੰ ਠੀਕ ਕਰਨ ਦੀਆਂ ਗੱਲਾਂ ਕਰਦੇ ਆ, ਅਗਰ ਇਹਨਾਂ ਦੇ ਵਿੱਚ ਅਗਰ ਥੋੜੀ ਜਿਹੀ ਵੀ ਸੱਚਾਈ ਹੁੰਦੀ ਤਾਂ ਸਵਾ ਕਰੋੜ ਰੁਪਈਆ ਥੋੜਾ ਨਹੀਂ।
ਹੂੰ ਸ਼ਰਧਾ ਦਾ ਜਾਂ ਧਰਮ ਦਾ ਇਹਨਾਂ ਦੇ ਵਿੱਚ ਕੋਈ ਡਿਫਰੈਂਸ ਨਹੀਂ?
ਵੱਧ ਕੀ ਹੈ ਅੰਨੀ ਸ਼ਰਧਾ, ਐਸੀ ਜਗ ਪੂਜਾ ਕਰਦਾ।
ਹੂੰ ਹੂੰ
ਥਾਂ ਥਾਂ ਤੇ ਵੱਧ ਗਏ ਡੇਰੇ, ਭੌਂਦਾ ਜਗ ਫਿਰੇ ਹਨੇਰੇ।
ਹੂੰ।
ਇਹ ਕੁਝ ਸਾਡੇ ਨਾਲ ਹੋ ਰਿਹਾ।